ਜੀ ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਬਾਈ ਠੀਕ ਠਾਕ ਹੋ? ਤੇ ਲਓ ਬਾਈ, ਅੱਜ ਆਪਾਂ ਕਰਦੇ ਹਾਂ ਆਪਣੇ ਖੁੱਡਿਆਂ ਦੀ ਸਫਾਈ ਤੇ ਕੋਠੇ ਦੀ ਵੀ ਸਾਰੇ ਆਪਾਂ ਬਾਈ ਸਫਾਈ ਕਰਦੇ ਹਾਂ ਅੱਜ। ਦਿਖਾਉਣਾ ਬਾਈ ਤੁਹਾਨੂੰ ਖੁੱਡਿਆਂ 'ਚ ਯਾਰ ਥੋੜਾ ਜਿਹਾ ਮੀਂਹ ਕਰਕੇ ਨਾ, ਤੇ ਕਰਦੇ ਆ ਬਾਈ ਖੁੱਡੇ ਸਾਫ ਸਾਰੇ, ਦਿਖਾਉਣਾ ਤੁਹਾਨੂੰ। ਲਓ ਬਾਈ, ਇੱਕ ਇੱਕ ਖੁੱਡਾ ਕਰਤਾ ਆਪਾਂ ਸਾਫ, ਦੱਸਿਓ ਕਿਵੇਂ ਲੱਗਿਆ। ਲਓ ਬਾਈ ਜੀ, ਦੂਜਾ ਖੁੱਡਾ ਵੀ ਆਪਾਂ ਕਰਤਾ ਸਾਫ ਸਾਰਾ, ਦੱਸਿਓ ਕਿਵੇਂ ਲੱਗਿਆ। ਦੂਜਾ ਖੁੱਡਾ ਵੀ ਆਪਾਂ ਬਈ ਕਰਤਾ ਜਮਾ ਸਾਫ ਕਲੀਅਰ। ਤਾੜੀਏ ਬਈ ਕਬੂਤਰੀਆਂ ਦੇ ਚ। ਬਣੇ ਰਹੋ ਬਾਈ ਵੀਡੀਓ ਦੇ ਨਾਲ ਤੇ ਲਾਈਕ ਕਰ ਦਿਓ ਬਾਈ ਵੀਡੀਓ ਨੂੰ। ਸਾਰਾ ਕੋਠਾ ਸਾਫ ਕਰਕੇ ਤੇ ਖੁੱਡੇ ਸਾਫ ਕਰਕੇ ਬਈ ਦਿਖਾਉਣਾ ਤੁਹਾਨੂੰ ਵੀਡੀਓ ਫੇਰ। ਚਲੋ। ਲਓ ਬਾਈ ਜੀ, ਦੋ ਖੁੱਡੇ ਹੋ ਗਏ ਸਾਫ ਤੇ ਤੀਜਾ ਖੁੱਡਾ ਕਰਦੇ ਆਂ ਬਈ ਕਬੂਤਰਾਂ ਵਾਲਾ ਸਾਫ ਆਪਾਂ ਕਰ ਦਈਏ ਸਾਫ ਬਾਈ। ਮਿਲਦੇ ਆਂ ਫਿਰ ਵੀਡੀਓ 'ਚ। ਲਓ ਜੀ, ਕਰਤੇ ਆਪਾਂ ਸਾਰੇ ਖੁੱਡੇ ਸਾਫ ਬਾਈ, ਦੱਸਿਓ ਓਕੇ ਰਿਪੋਰਟਾਂ ਜਮਾ ਉੱਤੋਂ ਥੱਲੋਂ ਕਰਤੇ ਬਾਈ ਖੁੱਡੇ ਜਮਾ ਰੈਡੀ। ਦੂਜਾ ਖੁੱਡਾ ਵੀ ਬਾਈ ਆਪਾਂ ਕਰਤਾ। ਆਹ ਖੁੱਡਾ ਵੀ ਬਣਾਤਾ ਆਪਾਂ ਰੈਡੀ ਜਮਾ। ਤੇ ਬਾਈ ਹੁਣ ਜਿਹੜਾ ਬਾਹਰੇ ਮਾੜਾ ਮੋਟਾ ਪਿਆ ਗਾ, ਇਹ ਵੀ ਕਰਕੇ ਬਾਈ ਤੁਹਾਨੂੰ ਦਿਖਾਉਣੇ ਆ ਸਾਰਾ। ਬਣੇ ਰਹੋ ਵੀਡੀਓ 'ਚ ਬਾਈ।